ਬਈ ਖਾਲੀ ਆ।
ਥੱਲਿਓਂ ਦਿਖਾ ਡਾਕਟਰ, ਇਹਦਾ ਬੋਰੇ ਹੀ ਆ ਕਰਮ ਵਾਲੀ।
ਸਹੀ ਗੱਲ ਆ।
ਹਾਂ।
ਲੈ ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਹਨਾ। ਮੋਟੀ ਮੋਟੀ ਚਵਾਈ।
ਚੋਣ ਤਾਂ ਦਾ ਡਾਕਟਰ ਕੋਈ ਲੇਖਾ ਹੀ ਨਹੀਂ ਨਾ।
ਦੱਸਦੀ ਆ ਚਵਾਈ ਕਿ ਨਹੀਂ?
ਹਾਂ ਨਾ ਕਿਉਂ ਇਹ ਬਾਲਟੀਆਂ ਚ ਮੂਰੀਆਂ ਕਰਦੇ ਆ, ਬੇਤਨਾ ਦੇਖੀ ਤਾਂ ਗਾਂ ਦੇਖੀ ਅਗਲਾ।
ਲੈ ਆ ਤਾਂ ਬਹਿ ਕੇ ਉੱਠਣ ਵਾਲਾ ਕੰਮ ਹੀ ਆ ਕਿ ਨਹੀਂ?
ਹਾਂ,
ਇੱਕ ਨੰਬਰ ਚੋਣ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਡਾਕਟਰ ਆਪਣਾ ਕੰਮ ਇਹ ਹੈ ਹਨਾ, ਅਗਲਾ ਕਹਿੰਦਾ ਵੀਡੀਓ ਪਾਉਣੀ ਆ ਵੀ ਤੜਕੇ ਛੱਡ ਕੇ, ਆਪਣਾ ਡੰਗ ਤੋਂ ਡੰਗ ਮਾਲ ਹੋਊਗਾ।
ਓਕੇ,
ਆਪਾਂ ਬੇਈਮਾਨੀ ਨਾਲ ਮਾਲ ਨਹੀਂ ਵੇਚਣਾ ਬਸ।
ਸਹੀ ਆ,
ਗਾਂ ਅਗਲਾ ਕੋਈ ਚੋਰੀ ਕਰੀ ਜਾਊ ਕਰੀ ਜਾਵੇ।
ਸਹੀ ਹੈ। ਬਾਕੀ ਇੱਕ ਟਾਈਮ ਹੁਣ ਚੋ ਦੇਣੀ ਆ, ਤੜਕੇ ਚੋ ਲਿਆ ਕੇ, ਕੋਈ ਚੱਕਰ ਨਹੀਂ।
ਹਾਂ, ਅਗਲਾ ਬਸ ਤੜਕੇ ਯਾਰ ਚੋ ਲਿਆ ਕੇ ਆਪਦੀ, ਉਹ ਲਿਟੀ ਜਾਵੇ ਗਾਂ ਥੱਲੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਬਾਹਲਾ ਚੰਗਾ ਚੋਣ ਆ ਹਨਾ। ਦੇਖੀ ਬਹਿ ਕੇ ਉੱਠਣ ਵਾਲਾ ਕੰਮ ਹੀ ਆ ਡਾਕਟਰ ਸਾਹਿਬ।
ਇਹਦਾ ਡਾਕਟਰ ਚੁਟਕੀ ਵਾਲਾ ਕੰਮ ਹੀ ਆ। ਦੇਖਿਆ
ਪੂਰੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਹੱਥੀ ਚੋਲਾ ਚਾਹੇ ਮਸ਼ੀਨਾਂ ਚੋਲਾ, ਇੱਕ ਨੰਬਰ ਚੋਣ ਲੱਗੇ।
ਡਾਕਟਰ ਆਪਣੇ ਕੋਲੇ ਗਾਂ ਜਦੋਂ ਆ ਕੇ ਸੂਪੀ ਹੈ ਨਾ, ਹੁਣ ਆਹ ਗਾਂ ਸੂਈ ਆ, ਜੇਰਾਂ ਜੂਰਾਂ ਦਾ ਆਪਣਾ ਐਡੀ ਪ੍ਰਮਾਤਮਾ ਦੀ ਮਿਹਰ ਆ, ਜਿਵੇਂ ਬਰਾਤ ਵਾਲੀ ਗੱਡੀ ਉਹਦੀ ਢਾਲੇ ਨਹੀਂ ਸਿੱਟਦੇ ਅਗਲੇ, ਐਂ ਸਿੱਟ ਦੇਗਾ
ਸਹੀ ਆ। ਠੀਕ ਆ,
ਜਿਹੜੀ ਆਪਣੇ ਕੋਲੇ ਸੂਪੀ ਆ ਕੇ।
ਠੀਕ ਆ। ਲੈ ਮਿੰਟ ਡੇਢ ਨਹੀਂ ਹੋਇਆ ਹਜੇ।
ਇਹਦਾ ਡੇਢ ਹੀ ਲੱਗਣਾ ਡਾਕਟਰ, ਇਹਦਾ ਚੁਟਕੀ ਵਾਲਾ ਕੰਮ ਹੀ ਆ। ਅੱਛਾ ਗਾਂ ਡਾਕਟਰ ਚ ਦੁੱਧ ਵਾਲੀਆਂ ਯਾਰ ਹੁਣ ਚੱਲਣਗੀਆਂ।
ਸਹੀ ਗੱਲ ਆ।
ਗਾਂ ਭਾਵੇਂ ਨਰਮ ਹੋਵੇ ਹਨਾ, ਦੁੱਧ ਹੋਵੇ ਗਾਂ ਥੱਲੇ, ਇਹ ਨੀ ਵੀ ਆਪਾਂ ਕੱਲੀ ਮੋਟੂ ਹੀ ਦੇਖਣੀ ਚੰਮ।
ਮੋਟੂ ਤਾਂ ਆਇਆ ਬਈ ਖੁਰਾਕ ਚੰਗੀ ਹੋਵੇ, ਪਲ ਤਾਂ ਹੀ ਜਾਂਦਾ ਬਸ।
ਹਾਂ, ਚੰਮ ਵਾਲਾ ਪਸ਼ੂ ਦੁੱਧ ਹੀ ਨਹੀਂ ਮੈਂ ਸੂਈ ਗਾਂ ਹੋਈ, ਮੈਂ ਤਾਂ ਲੈਣੀ ਹਟ ਗਿਆ ਚੰਮ ਵਾਲੀਆਂ। ਚੰਮ ਵਾਲੀਆਂ ਵੀ ਲਿਆ ਲਿਆ ਦੇਖ ਲਈਆਂ ਰਾਜੀ ਵੀ ਡੇਕੋਰੇਜ ਬਹੁਤ ਆ, ਪਰ ਕੁਛ ਨਹੀਂ ਕੱਢਣ ਪਾਉਣ ਨੂੰ। ਹੁਣ ਆਹ ਜਿਹੜਾ ਬੰਦਾ ਗਾਂ ਲੈ ਗਿਆ ਹਨਾ, ਭਾਂ ਜਦੋਂ ਅਗਲਾ ਲੋਨ ਜੇ ਚੱਕਿਆ ਕਿਸ਼ਤਾਂ ਮੋੜੀ ਜਾਊ, ਉਹ ਅੱਡ ਅੱਡ ਕੇ ਮੋੜਦੀ।
ਲੈ ਇੱਕ ਨੰਬਰ ਚੋਣ ਆ, ਇੱਕ ਨੰਬਰ ਕਿ ਨਹੀਂ?
ਡਾਟਾ ਇਹਦੀ ਤਾਂ ਨਾ ਗਾਂ ਦੀ ਹਨਾ, ਆਪਾਂ ਮਾਣ ਨਹੀਂ ਕਰਦੇ, ਲੱਖ ਵਾਲੀ ਨਹੀਂ ਰੀਸ ਕਰਦੇ।
ਸਹੀ ਗੱਲ ਆ।
ਹਾਂ, ਆਹ ਨਹਾਉਣ ਵਾਲੀ ਬਾਲਟੀ ਭਰਦੀ ਆ ਕਰਮ ਵਾਲੀ। ਡਾਕਟਰ ਕੱਲੀ ਜੀਭ ਨਹੀਂ ਆਪਣਾ ਕੰਮ ਹਿਲਾਉਣ ਵਾਲਾ, ਆਪਣਾ ਕੰਮ ਤਿਬਤ ਵਾਲਾ ਹੋਊ।
ਸਹੀ ਗੱਲ ਆ।
ਇਹ ਨਹੀਂ ਹੋਊਗਾ, ਹਾਂ ਇਹ ਨਹੀਂ ਹੋਊ ਵੀ ਕੱਢਣ ਨੂੰ ਕੁਛ ਤੇ ਗੱਲਾਂ ਹੋਰ।
ਕਰਕੇ ਜਿੰਨਾ ਕਹਿ ਤਾ ਚਵਾ ਕੇ ਦੇਣਾ।
ਮੈਂ ਕਿਹਾ ਚਵਾ ਕੇ ਤੇਰਾ ਭਾਵੇਂ ਅਗਲਾ ਮਹੀਨਾ ਚੋਈ ਜਾਵੇ ਆਪਣੇ ਘਰੇ ਜਾ, ਪਰ ਅਗਲੇ ਦੇ ਘਰੇ ਦੀ ਮੈਂ ਗਾਰੰਟੀ ਲੈਂਦਾ।
ਠੀਕ ਆ।
ਹਾਂ।